ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਯੁੱਧ ਨਸ਼ੇ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਅਸੀਂ ਬਹੁਤ ਇਨਫੋਰਸਮੈਂਟ ਤੇ ਜਿਹੜੀ ਡੀ ਐਡਿਕਸ਼ਨ ਦੇ ਵਿੱਚ ਦਾਖਲ ਕਰਾਉਣ ਦੇ ਔਰ ਫਰੀਜ਼ਿੰਗ ਆਫ ਪ੍ਰਾਪਰਟੀ, ਜਿੰਨੇ ਵੀ ਪੈਰਾਮੀਟਰਸ ਨੇ ਐਂਟੀ ਡਰੱਗ ਕੈਂਪੇਨ ਦੇ, ਉਹ ਤੇ ਬਹੁਤ ਵਧੀਆ ਸਕਸੈਸ ਮਿਲੀ ਹੈ ਸਾਨੂੰ ਔਰ ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ। ਅਸੀਂ ਜੇ ਪਹਿਲੀ ਜਨਵਰੀ ਤੋਂ ਦੇਖੀਏ, ਹੁਣ ਤੱਕ ਚੌਦਾਂ ਸੌ ਛਿਹੱਤਰ ਐਨਡੀਪੀਐਸ ਦੇ ਕੇਸ ਦਰਜ ਕੀਤੇ ਗਏ ਨੇ, ਦੋ ਹਜ਼ਾਰ ਛੇ ਸੌ ਅਠਾਹਠ ਬੰਦੇ ਜਿਹੜੇ ਸਮਗਲਰ ਨੇ ਫੜੇ ਗਏ ਨੇ ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਨਾਰਕੋਟਿਕਸ ਬਰਾਮਦ ਹੋਇਆ। ਹੀਰੋਇਨ ਜੇ ਆਪਾਂ ਗੱਲ ਕਰੀਏ ਤੇ ਦੋ ਸੌ ਛਿਹੱਤਰ ਕਿਲੋ ਅ, ਦੇ ਕਰੀਬ ਹੀਰੋਇਨ ਰਿਕਵਰ ਹੋਈ ਹੈ, ਸੈਂਤੀ ਕਿਲੋ ਅ, ਅਫੀਮ, ਛੇ ਕੇਜੀ ਪਲੱਸ ਮੈਥਾਮਫੇਟਾਮਾਈਨ ਜਿਹਨੂੰ ਆਈਸ ਡਰੱਗ ਕਹਿੰਦੇ ਆਪਾਂ, ਨੌਂ ਕੇਜੀ ਗਾਂਜਾ, ਸੋਲਾਂ ਕੇਜੀ ਚਰਸ, ਕੋਕੇਨ ਤੇ ਨਾਰਕੋਟਿਕ ਪਾਊਡਰ, ਪੋਪੀ ਹਸਕ। ਇਸ ਤੋਂ ਇਲਾਵਾ ਬਹੁਤ ਸਾਰੇ ਇੰਜੈਕਸ਼ਨ ਤੇ ਸਿੰਥੈਟਿਕ ਡਰੱਗਸ ਜਿਹੜੇ ਕੈਪਸੂਲਸ ਉਹ ਫੜੇ ਗਏ ਹੈ ਔਰ ਫਾਰਮਾਸਿਊਟੀਕਲ ਯੂਨਿਟਸ ਜਿਹੜੀਆਂ ਮੈਨੂਫੈਕਚਰ ਕਰਦੀਆਂ, ਉਹ ਵੀ ਇੰਟਰਸਟੇਟ ਜਾ ਕੇ ਅਸੀਂ ਉਹ ਲੋਕ ਗ੍ਰਿਫਤਾਰ ਕੀਤੇ ਹੈ। ਇਸ ਤੋਂ ਇਲਾਵਾ ਤਿੰਨ ਕਰੋੜ ਚੌਦਾਂ ਲੱਖ ਜਿਹੜੀ ਡਰੱਗ ਮਨੀ ਉਹ ਰਿਕਵਰ ਹੋ ਚੁੱਕੀ ਹੈ ਹੁਣ ਤੱਕ। ਇੱਕ ਸੌ ਛੱਬੀ ਵਹੀਕਲ ਜਿਹੜੇ ਫੜੇ ਗਏ, ਜਿਹੜੇ ਕਿ ਡਰੱਗ ਸਮਗਲਰਸ ਯੂਜ਼ ਕਰਦੇ ਸੀ, ਉਹਨਾਂ ਤੋਂ ਸੀਜ਼ ਹੋਏ ਹੈ। ਸੈਂਤੀ ਉਹਨਾਂ 'ਚ ਫੋਰ ਵੀਲਰਸ ਹੈ, ਤਿੰਨ ਥ੍ਰੀ ਵੀਲਰਸ ਹੈ ਤੇ ਛਿਆਸੀ ਟੂ ਵੀਲਰਸ ਹੈ। ਕੋਰਡਨ ਐਂਡ ਸਰਚ ਪ੍ਰੋਗਰਾਮ ਅਸੀਂ ਅ, ਲਗਾਤਾਰ ਕਰਦੇ ਰਹਿੰਦੇ ਹਾਂ। ਚੌਂਹਠਵਾਂ ਪ੍ਰੋਗਰਾਮ ਅੱਜ ਅਸੀਂ ਕੀਤਾ ਸ਼ਹਿਰ ਦੇ ਵਿੱਚ ਔਰ ਅਲੱਗ-ਅਲੱਗ ਜਿਹੜੇ ਹੌਟ ਸਪੌਟਸ ਨੇ, ਜਿੱਥੇ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਕਿ ਡਰੱਗ ਦੇ ਯੂਜ਼ੇਜ ਹੈ, ਉਹਨੂੰ ਅਸੀਂ ਇਸ ਆਇਡੈਂਟੀਫਾਈ ਕਰਕੇ ਉੱਥੇ ਹਰੇਕ ਸੀਨੀਅਰ ਅਫਸਰ ਮੌਕੇ ਤੇ ਗਿਆ। ਲਾਲ ਕੁਆਟਰ ਜਿਹੜੇ ਗੁੱਜਰਪੁਰਾ ਸੀ ਡਿਵੀਜ਼ਨ ਚ ਨੇ, ਉੱਥੇ ਮੈਂ ਖੁਦ ਆਪ ਜਾ ਕੇ ਲੋਕਾਂ ਨਾਲ ਵੀ ਗੱਲ ਕੀਤੀ, ਸਾਰੀ ਸਰਚ ਵਗੈਰਾ ਸਾਡੀ ਟੀਮ ਨੇ ਕੀਤੀ ਔਰ ਮੈਨੂੰ ਇਹ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਲੋਕਾਂ ਦਾ ਰਿਸਪਾਂਸ ਬਹੁਤ ਅੱਛਾ ਸੀ ਔਰ ਲੋਕਾਂ ਨੇ ਪੁਲਿਸ ਦੇ ਕੰਮ ਦੀ ਅ, ਅ, ਸਰਾਹਨਾ ਵੀ ਕੀਤੀ ਤੇ ਨਾਲ ਇਹ ਵੀ ਕਿਹਾ ਕਿ ਸਾਨੂੰ ਇਹਦੇ ਨਾਲ ਕੌਨਫੀਡੈਂਸ ਸਾਡਾ ਬੜਾ ਵਧਿਆ ਔਰ ਅਸੀਂ ਜਿਹੜੇ ਲੋਕ ਇਲਾਜ ਕਰਾਉਣਾ ਚਾਹੁੰਦੇ ਉਹਨਾਂ ਨੂੰ ਵੀ ਅਸੀਂ ਫਾਰਵਰਡ ਲੈ ਕੇ ਆ ਰਹੇ ਹਾਂ ਔਰ ਪੁਲਿਸ ਦੇ ਸਹਿਯੋਗ ਨਾਲ ਦਾਖਲ ਕਰਾਵਾਂਗੇ। ਉੱਥੇ ਕੁਝ ਐਡਿਕਟਸ ਮੈਨੂੰ ਇਦਾਂ ਦੇ ਮਿਲੇ ਜਿਨ੍ਹਾਂ ਨੇ ਆਪ ਗਿਵ ਅਪ ਕੀਤਾ ਸੀ ਆਪਣੇ ਬੱਚਿਆਂ ਨਾਲ। ਉਹ ਲੜਕਾ ਅ, ਵਿਅਕਤੀ ਉੱਥੇ ਸੀਗਾ ਤਾਂ ਉਹਨੂੰ ਮੈਂ ਕਾਫੀ ਸਮਝਾਇਆ ਵੀ, ਉਹ ਕਹਿੰਦਾ, ਸਰ, ਮੈਂ ਹੁਣ ਮਿਹਨਤ ਨਾਲ ਲੇਬਰ ਦਾ ਕੰਮ ਕਰ ਰਿਹਾ ਤੇ ਮੈਂ ਇਲਾਜ ਆਪਣਾ ਕਰਵਾ ਲਿਆ, ਪੁਲਿਸ ਨੇ ਮੈਨੂੰ ਦਾਖਲ ਕਰਾਇਆ ਸੀ ਤੇ ਅੱਗੇ ਵਾਸਤੇ ਵੀ ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕਰੂੰਗਾ ਕਿਉਂਕਿ ਮੈਂ ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਨਹੀਂ ਖਤਰੇ 'ਚ ਪਾਉਣਾ ਚਾਹੁੰਦਾ ਜਾਂ ਉਹਨਾਂ ਦਾ ਭਵਿੱਖ ਨਹੀਂ ਖਰਾਬ ਕਰਨਾ ਚਾਹੁੰਦਾ। ਤੋ ਅ, ਇਹਦਾ ਇਹ ਬੜੀ ਅੱਛੀ ਸਕਸੈਸ ਹੋਈ ਹੈ। ਇਸ ਤੋਂ ਇਲਾਵਾ ਜਿਹੜੀ ਇਨਫੋਰਸਮੈਂਟ ਡਰਾਈਵ ਦਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿੰਨੀਆਂ ਐਫ ਆਈ ਆਰਜ਼ ਹੁਣ ਤੱਕ ਹੋਈਆਂ ਅੱਜ ਦੇ ਕੈਸੋ ਦੇ ਵਿੱਚ, ਉਹ ਵੀ ਕੀਤਾ ਜਾਊਗਾ। ਔਰ ਲਗਾਤਾਰ ਅਸੀਂ ਪਬਲਿਕ ਅਵੇਅਰਨੈਸ ਤੇ ਇਨਫੋਰਸਮੈਂਟ ਨੂੰ ਇਕੱਠੇ ਮਿਕਸ ਕਰਕੇ ਜਿਹੜੇ ਡਰੱਗ ਐਂਟੀ ਡਰੱਗ ਸਾਡੀ ਕੈਂਪੇਨ ਹੈ, ਇਹਨੂੰ ਇਸੇ ਤਰ੍ਹਾਂ ਜਾਰੀ ਰੱਖਾਂਗੇ।